ਤੁਸੀਂ ਦੇਖ ਰਹੇ ਹੋ P T C news, ਮੈਂ ਹਾਂ ਦਲੀਪ ਸਿੰਘ। ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਭਾਰਤ ਪਾਕਿਸਤਾਨ ਦੇ ਰਿਸ਼ਤਿਆਂ ਨਾਲ ਸੰਬੰਧਿਤ। ਜੀ ਹਾਂ, ਅਸੀਂ ਇਸ ਕਰਕੇ ਗੱਲ ਕਹਿ ਰਹੇ ਹਾਂ ਕਿਉਂਕਿ ਤੇਈ ਅਪ੍ਰੈਲ, ਬਾਈ ਅਪ੍ਰੈਲ ਨੂੰ ਜਦੋਂ ਪਹਿਲਗਾਮ ਦੇ ਵਿੱਚ ਅਟੈਕ ਹੋਇਆ ਸੀ, ਉਸ ਤੋਂ ਬਾਅਦ ਇੱਕ ਦਿਨ ਬਾਅਦ ਇੱਕ ਬੀਐਸਐਫ ਜਵਾਨ ਪੂਰਨ ਕੁਮਾਰ ਸ਼ਾਹ, ਜੋ ਕਿ ਫਿਰੋਜ਼ਪੁਰ ਦੇ ਵਿੱਚ ਪੋਸਟਡ ਸੀ, ਪਾਕਿਸਤਾਨ ਦੀ ਹੱਦ ਦੇ ਵਿੱਚ ਦਾਖਲ ਹੋ ਗਿਆ। ਉਸ ਨੂੰ ਪਾਕਿਸਤਾਨੀ ਰੇਂਜਰਾਂ ਨੇ ਫੜ ਲਿਆ ਸੀ ਤੇ ਕਾਫੀ ਜਦੋਜਹਿਦ ਤੋਂ ਬਾਅਦ ਹੁਣ ਉਸ ਨੂੰ ਭਾਰਤ ਵਾਪਸ ਲਿਆਂਦਾ ਗਿਆ, ਯਾਨੀ ਪਾਕਿਸਤਾਨ ਤੇ ਦਬਾਅ ਪਾਇਆ ਗਿਆ ਪੂਰਨ ਕੁਮਾਰ ਸ਼ਾਹ ਨੂੰ ਛੱਡਣ ਦੇ ਲਈ। ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਅਟਾਰੀ ਵਾਘਾ ਬਾਰਡਰ ਦੀਆਂ, ਜਿੱਥੋਂ ਅੱਜ ਕਰੀਬ ਬਾਰਾਂ ਵਜੇ ਦੇ ਕਰੀਬ ਪੂਰਨ ਕੁਮਾਰ ਸ਼ਾਹ ਨੂੰ ਜਦੋਂ ਛੱਡਿਆ ਗਿਆ ਤਾਂ ਉਹਨਾਂ ਦੀ ਜੋ ਤਸਵੀਰਾਂ ਨੇ ਉਹ ਤੁਸੀਂ ਦੇਖ ਰਹੇ ਹੋ। ਜੋ ਗੱਡੀਆਂ ਦਾ ਕਾਫਲਾ ਹੈ ਉਹ ਉਹਨਾਂ ਨੂੰ ਲੈ ਕੇ ਰਵਾਨਾ ਹੋ ਗਿਆ, ਕਿਉਂਕਿ ਪੂਰਨ ਕੁਮਾਰ ਸ਼ਾਹ ਨੂੰ ਛੁਡਾਉਣ ਦੇ ਲਈ ਭਾਰਤ ਸਰਕਾਰ ਲਗਾਤਾਰ ਇਸ ਕੋਸ਼ਿਸ਼ਾਂ ਦੇ ਵਿੱਚ ਸੀ। ਇੱਕ ਗੱਲ ਹੋਰ ਵੀ ਹੈ ਕਿ ਪੂਰਨ ਕੁਮਾਰ ਸ਼ਾਹ ਜਦੋਂ ਬਾਈ ਅਪ੍ਰੈਲ ਦਾ ਹਮਲਾ ਹੋਇਆ ਸੀ, ਉਸ ਤੋਂ ਬਾਅਦ ਪਾਕਿਸਤਾਨ ਵਿੱਚ ਦਾਖਲ ਹੋਏ ਤੇ ਇਹ ਵੀ ਦਿਲਚਸਪ ਗੱਲ ਹੈ ਕਿ ਇਹ ਪੂਰੀ ਜਦੋਂ ਜੰਗ ਹੋਈ ਸੱਤ ਤੋਂ ਲੈ ਕੇ ਦਸ ਮਈ ਤੱਕ, ਉਸ ਦੇ ਦੌਰਾਨ ਵੀ ਪੂਰਨ ਕੁਮਾਰ ਸ਼ਾਹ ਬੀਐਸਐਫ ਦੇ ਜੋ ਜਵਾਨ ਨੇ ਉਹ ਪਾਕਿਸਤਾਨੀ ਰੇਂਜਰਾਂ ਦੇ ਕਬਜ਼ੇ ਦੇ ਵਿੱਚ ਰਹੇ ਤੇ ਕਾਫੀ ਲੰਬੀ ਚੌੜੀ ਗੱਲਬਾਤ ਹੋਈ, ਕਈ ਮੀਟਿੰਗਾਂ ਹੋਈਆਂ ਬੀਐਸਐਫ ਅਤੇ ਪਾਕਿਸਤਾਨ ਰੇਂਜਰਾਂ ਦੇ ਵਿਚਾਲੇ ਤੇ ਆਖਿਰਕਾਰ ਪੂਰਨ ਕੁਮਾਰ ਸ਼ਾਹ ਨੂੰ ਪਾਕਿਸਤਾਨ ਨੂੰ ਛੱਡਣਾ ਪਿਆ। ਇਸੇ ਦੇ ਵਿਚਾਲੇ ਜੋ ਇਸ ਬੀਐਸਐਫ ਜਵਾਨ ਦੀ ਪਤਨੀ ਸੀ, ਉਸ ਨੇ ਕਾਫੀ ਗੁਹਾਰ ਲਾਈ ਭਾਰਤ ਸਰਕਾਰ ਨੂੰ ਕਿ ਉਸ ਦੇ ਪਤੀ ਨੂੰ ਵਾਪਸ ਲਿਆਂਦਾ ਜਾਵੇ। ਜਿਵੇਂ ਭਾਰਤ ਸਰਕਾਰ ਨੇ ਆਪਰੇਸ਼ਨ ਸਿੰਦੂਰ ਚਲਾਇਆ ਸੀ, ਇਸ ਦੀ ਪਤਨੀ ਨੇ ਵੀ ਇਹੀ ਗੱਲ ਕਹੀ ਸੀ ਕਿ ਮੇਰੇ ਸਿੰਦੂਰ ਨੂੰ ਵੀ ਵਾਪਸ ਲੈ ਕੇ ਆਓ। ਇਹ ਕਿਹਾ ਜਾ ਰਿਹਾ ਸੀ ਕਿ ਫਿਰੋਜ਼ਪੁਰ ਸੈਕਟਰ ਦੇ ਵਿੱਚ ਪੂਰਨ ਕੁਮਾਰ ਸ਼ਾਹ ਪੋਸਟਡ ਸਨ। ਤੇਈ ਅਪ੍ਰੈਲ ਦੇ ਦੇਰ ਰਾਤ ਜਦੋਂ ਉਹ ਡਿਊਟੀ ਤੇ ਸੀ, ਉਸ ਤੋਂ ਬਾਅਦ ਕਿਹਾ ਗਿਆ ਕਿ ਅਣਜਾਣੇ 'ਚ ਉਹ ਪਾਕਿਸਤਾਨ ਦੀ ਹੱਦ ਦੇ ਵਿੱਚ ਦਾਖਲ ਹੋ ਗਏ ਤੇ ਉਸ ਤੋਂ ਬਾਅਦ ਪਾਕਿਸਤਾਨੀ ਰੇਂਜਰਾਂ ਨੇ ਉਹਨਾਂ ਨੂੰ ਫੜ ਲਿਆ, ਪਰ ਉਹਨਾਂ ਨੂੰ ਛੱਡਿਆ ਨਹੀਂ। ਕਾਫੀ ਇੱਥੋਂ ਲੈਟਰ ਗਏ, ਕਾਫੀ ਗੱਲਬਾਤ ਹੋਈ, ਪਰ ਗੱਲ ਸਿਰੇ ਨਹੀਂ ਚੜ ਰਹੀ ਸੀ। ਪਰ ਤੇਈ ਅਪ੍ਰੈਲ ਤੇ ਅੱਜ ਚੌਦਾਂ ਮਈ, ਕਰੀਬ ਵੀਹ ਦਿਨਾਂ ਤੋਂ ਵੱਧ ਦਾ ਸਮਾਂ ਹੋ ਗਿਆ ਜਦੋਂ ਪੂਰਨ ਕੁਮਾਰ ਸ਼ਾਹ ਪਾਕਿਸਤਾਨ ਦੀ ਕਸਟਡੀ ਦੇ ਵਿੱਚ ਸੀ ਤੇ ਉਸ ਤੋਂ ਬਾਅਦ ਹੁਣ ਉਹਨਾਂ ਨੂੰ ਛੱਡੇਗਾ। ਤਸਵੀਰ ਤੁਹਾਨੂੰ ਅਸੀਂ ਦਿਖਾ ਦਈਏ ਜਦੋਂ ਅਟਾਰੀ ਵਾਘਾ ਬਾਰਡਰ ਤੋਂ ਉਹਨਾਂ ਨੂੰ ਵਾਪਸ ਲੈ ਕੇ ਲਿਆਂਦਾ ਗਿਆ। ਇਹ ਗੱਡੀਆਂ ਦੇ ਜੋ ਕਾਫਲਾ ਹੈ ਪੂਰਨ ਕੁਮਾਰ ਸ਼ਾਹ ਨੂੰ ਲੈ ਕੇ ਉੱਥੋਂ ਰਵਾਨਾ ਹੋਈ। ਹਾਲਾਂਕਿ ਮੀਡੀਆ ਨਾਲ ਕੋਈ ਗੱਲਬਾਤ ਨਹੀਂ ਹੋਈ। ਜਿਵੇਂ ਹੀ ਗੱਡੀ ਦੇ ਵਿੱਚ ਪੂਰਨ ਕੁਮਾਰ ਸ਼ਾਹ ਨੂੰ ਬਿਠਾਇਆ ਗਿਆ, ਉਸ ਤੋਂ ਬਾਅਦ ਉਹਨਾਂ ਨੂੰ ਲੈ ਕੇ ਜੋ ਬੀਐਸਐਫ ਦੀ ਜੋ ਅਮਲਾ ਸੀ ਉਹ ਲੈ ਕੇ ਉਹਨਾਂ ਨੂੰ ਰਵਾਨਾ ਹੋ ਗਿਆ ਅਟਾਰੀ ਵਾਘਾ ਬਾਰਡਰ ਤੋਂ। ਦੂਜੀ ਤਸਵੀਰ ਤੁਸੀਂ ਦੇਖ ਰਹੇ ਹੋ ਜੋ ਪੂਰਨ ਕੁਮਾਰ ਸ਼ਾਹ ਬੀਐਸਐਫ ਜਵਾਨ ਨੇ ਵਰਦੀ ਦੇ ਵਿੱਚ ਦਿਖਾਈ ਦੇ ਰਹੇ ਨੇ ਤੇ ਉਸ ਤੋਂ ਬਾਅਦ ਜਦੋਂ ਪਾਕਿਸਤਾਨੀ ਰੇਂਜਰਾਂ ਨੇ ਉਹਨਾਂ ਨੂੰ ਫੜਿਆ ਤਾਂ ਉਹਨਾਂ ਦੀ ਅੱਖਾਂ ਤੇ ਪੱਟੀ ਬੰਨ੍ਹ ਕੇ ਉਹਨਾਂ ਦੀ ਤਸਵੀਰ ਜਾਰੀ ਕੀਤੀ ਕਿ ਅਸੀਂ ਤੁਹਾਡੇ ਇੱਕ ਬੀਐਸਐਫ ਦੇ ਜੋ ਜਵਾਨ ਹੈ ਉਸ ਨੂੰ ਫੜ ਲਿਆ। ਪਰ ਕਈ ਦਿਨਾਂ ਦੀ ਜੋ ਦੋਨਾਂ ਮੁਲਕਾਂ ਦੇ ਵਿੱਚ ਗੱਲਬਾਤ ਹੋਈ, ਉਸ ਗੱਲਬਾਤ ਤੋਂ ਬਾਅਦ ਹੁਣ ਪੂਰਨ ਕੁਮਾਰ ਸ਼ਾਹ ਨੂੰ ਛੱਡ ਦਿੱਤਾ ਗਿਆ। ਤੁਸੀਂ ਇਹ ਦੇਖ ਰਹੇ ਹੋ ਕਿ ਜਿਵੇਂ ਹੀ ਉਹਨਾਂ ਨੂੰ ਅਟਾਰੀ ਵਾਘਾ ਸਰਹੱਦ ਤੋਂ ਰਿਹਾ ਕੀਤਾ ਗਿਆ। ਬੀਐਸਐਫ ਦੇ ਜਿਹੜੇ ਹੋਰ ਜਵਾਨ ਸੀ, ਉਹਨਾਂ ਦੇ ਨਾਲ ਉਹ ਖੜੇ ਨਜ਼ਰ ਆਏ। ਉਹ ਵੀ ਬਿਲਕੁਲ ਸਿਹਤਮੰਦ ਹਾਲਤ ਦੇ ਵਿੱਚ, ਕਿਸੇ ਤਰ੍ਹਾਂ ਦੀ ਕੋਈ ਉਹਨਾਂ ਨੂੰ ਕੋਈ ਇੰਜਰੀ ਨਹੀਂ ਸੀ, ਕੋਈ ਉਹਨਾਂ ਨੂੰ ਸੱਟ ਫੇਟ ਦਾ ਨਿਸ਼ਾਨ ਨਹੀਂ ਸੀ, ਬਿਲਕੁਲ ਫਿਟ ਅਤੇ ਫਾਈਨ ਉਹਨਾਂ ਨੂੰ ਉਹ ਵਾਪਸ ਆਏ ਤੇ ਉਹਨਾਂ ਨੂੰ ਇੱਥੋਂ ਗੱਡੀ ਦੇ ਵਿੱਚ ਬਿਠਾ ਕੇ ਲੈ ਕੇ ਰਵਾਨਾ ਹੋ ਗਈ ਬੀਐਸਐਫ ਦੀ ਜੋ ਟੀਮ ਸੀ। ਹੁਣ ਬੀਐਸਐਫ ਦੀ ਟੀਮ ਉਹਨਾਂ ਨੂੰ ਕੀ ਘਰ ਆਪਣੇ ਘਰ ਭੇਜੇਗੀ ਜਾਂ ਉਹਨਾਂ ਨੂੰ ਕੁਝ ਸਮੇਂ ਦੇ ਲਈ ਬੀਐਸਐਫ ਦੇ ਕੋਲ ਰਹਿਣਾ ਪਏਗਾ, ਇਹ ਪ੍ਰੋਟੋਕਾਲ ਹੁੰਦੇ ਨੇ ਫੋਰਸਸ ਦੇ। ਇਸ ਦੇ ਬਾਰੇ ਫੋਰਸਸ ਬਹੁਤ ਕੁਝ ਰਿਵੀਲ ਨਹੀਂ ਕਰਦੀਆਂ। ਪਰ ਜਿਵੇਂ ਹੀ ਉਹਨਾਂ ਦੀ ਰਿਹਾਈ ਹੋਈ, ਉਸ ਤੋਂ ਬਾਅਦ ਇੱਕ ਲੈਟਰ ਵੀ ਜਾਰੀ ਹੋਇਆ, ਜਿਸ ਦੇ ਵਿੱਚ ਬੀਐਸਐਫ ਨੇ ਲੈਟਰ ਜਾਰੀ ਕੀਤਾ, ਉਸ ਦੇ ਲਿਖਿਆ ਹੋਇਆ ਸੀ "Handing over of B S F jawan by Pak Rangers at J C P Attari." ਕਿਹਾ ਗਿਆ ਕਿ ਅੱਜ ਸਵੇਰੇ ਸਾਢੇ ਦਸ ਵਜੇ ਕਾਂਸਟੇਬਲ ਪੂਰਨ ਕੁਮਾਰ ਸ਼ਾਹ ਨੂੰ ਵਾਪਸ ਲਿਆਂਦਾ ਗਿਆ ਪਾਕਿਸਤਾਨ ਵੱਲੋਂ, ਬੀਐਸਐਫ ਦੇ ਜੋ ਨੁਮਾਇੰਦੇ ਸੀ ਉਹਨਾਂ ਵੱਲੋਂ, ਅਟਾਰੀ ਵਾਘਾ ਬਾਰਡਰ ਤੋਂ। Constable Puran Kumar Shaw had inadvertently crossed over to Pakistan territory. ਮਤਲਬ ਇਹ ਕਿਹਾ ਗਿਆ ਕਿ ਪਾਕਿਸਤਾਨੀ ਹੱਦ ਦੇ ਵਿੱਚ ਅਣਜਾਣੇ ਦੇ ਵਿੱਚ ਪੂਰਨ ਕੁਮਾਰ ਸ਼ਾਹ ਦਾਖਲ ਹੋ ਗਏ ਸੀ। ਉਸ ਤੋਂ ਬਾਅਦ ਉਹਨਾਂ ਨੂੰ, ਕਿਉਂਕਿ ਜਦੋਂ ਉਹਨਾਂ ਦੀ ਡਿਊਟੀ ਸੀ ਫਿਰੋਜ਼ਪੁਰ ਸੈਕਟਰ ਦੇ ਵਿੱਚ, ਤੇਈ ਅਪ੍ਰੈਲ ਦਾ ਦਿਨ ਸੀ ਤੇ ਸਾਢੇ ਗਿਆਰਾਂ ਦਾ ਸਮਾਂ ਸੀ ਜਦੋਂ ਉਹਨਾਂ ਨੂੰ ਉਹਨਾਂ ਨੇ ਅਣਜਾਣੇ ਦੇ ਵਿੱਚ ਪਾਕਿਸਤਾਨੀ ਰੇਂਜਰਸ ਦੇ ਜੋ ਹੱਦ ਸ਼ੁਰੂ ਹੁੰਦੀ ਹੈ ਉਸ ਦੇ ਵਿੱਚ ਦਾਖਲ ਹੋ ਗਏ ਸੀ। ਉਸ ਤੋਂ ਬਾਅਦ ਕਿਹਾ ਗਿਆ ਕਿ with the consistent efforts of B S F, B S F ਦੀ ਲਗਾਤਾਰ ਕੋਸ਼ਿਸ਼ਾਂ ਤੋਂ ਬਾਅਦ, ਰੈਗੂਲਰ ਫਲੈਗ ਮੀਟਿੰਗ ਤੋਂ ਬਾਅਦ ਪਾਕਿਸਤਾਨੀ ਰੇਂਜਰਸ ਦੇ ਨਾਲ ਉਹਨਾਂ ਨੂੰ ਰਿਹਾ ਕੀਤਾ ਗਿਆ, ਬੀਐਸਐਫ ਦੇ ਹਵਾਲੇ ਕੀਤਾ ਗਿਆ ਕਾਂਸਟੇਬਲ ਨੂੰ। ਇਸ ਤੋਂ ਬਾਅਦ ਕਿਉਂਕਿ ਤੁਹਾਨੂੰ ਜੇਕਰ ਯਾਦ ਹੋਏ, ਜਦੋਂ ਇਹ ਜੰਗ ਸ਼ੁਰੂ ਹੋ ਗਈ ਸੀ, ਉਸ ਦੇ ਦੌਰਾਨ ਪੂਰਮ ਕੁਮਾਰ ਸ਼ਾਹ ਦੀ ਜੋ ਪਤਨੀ ਸੀ ਉਹ ਬੇਹੱਦ ਡਰ ਗਈ ਸੀ, ਕਿਉਂਕਿ ਦੋਹਾਂ ਮੁਲਕਾਂ ਦੇ ਵਿੱਚ ਜੰਗ ਲੱਗ ਗਈ ਸੀ। ਪੂਰਮ ਕੁਮਾਰ ਸ਼ਾਹ ਦੀ ਪਤਨੀ ਇਸ ਸਮੇਂ ਸੱਤ ਮਹੀਨੇ ਦੀ ਗਰਭਵਤੀ ਹੈ ਤੇ ਉਹਨਾਂ ਦਾ ਅੱਠ ਸਾਲ ਦਾ ਇੱਕ ਬੱਚਾ ਵੀ ਹੈ। ਉਹ ਆਪਣੇ ਬੱਚਿਆਂ ਦੀ ਦੁਹਾਈ ਦਿੰਦੇ ਹੋਏ ਜ਼ਰੂਰ ਕਹਿੰਦੇ ਨਜ਼ਰ ਆਏ ਸੀ ਕਿ ਮੇਰੇ ਪਤੀ ਨੂੰ ਛੱਡਿਆ ਜਾਵੇ, ਮੋਦੀ ਜੀ ਮੇਰੇ ਸਿੰਦੂਰ ਨੂੰ ਵਾਪਸ ਲੈ ਕੇ ਆਉਣ, ਜਿਵੇਂ ਉਹਨਾਂ ਨੇ ਆਪਰੇਸ਼ਨ ਸਿੰਦੂਰ ਚਲਾਇਆ ਹੋਇਆ ਹੈ। ਜਿਵੇਂ ਹੀ ਬੀਐਸਐਫ ਜਵਾਨ ਦੀ ਰਿਹਾਈ ਦੀ ਖਬਰ ਮਿਲੀ, ਬੰਗਾਲ ਦੇ ਵਿੱਚ ਉਹਨਾਂ ਦੇ ਘਰ ਖੁਸ਼ੀ ਦਾ ਮਾਹੌਲ ਹੋ ਗਿਆ। ਕਈ ਜੋ ਉਹਨਾਂ ਦੇ ਰਿਸ਼ਤੇਦਾਰ ਇਕੱਠੇ ਹੋਏ, ਇੱਕ ਦੂਜੇ ਦਾ ਮੂੰਹ ਮਿੱਠਾ ਕਰਾਉਂਦੇ ਨਜ਼ਰ ਆਏ ਤੇ ਖੁਸ਼ੀ ਮਨਾਉਂਦੇ ਨਜ਼ਰ ਆਏ ਕਿ ਸਹੀ ਸਲਾਮਤ ਕਿਸੇ ਬਿਨਾਂ ਕਿਸੇ ਨੁਕਸਾਨ ਦੇ ਪੂਰਮ ਕੁਮਾਰ ਸ਼ਾਹ ਨੂੰ ਪਾਕਿਸਤਾਨ ਨੇ ਛੱਡ ਦਿੱਤਾ ਹੈ। ਉਹ ਵੀ ਜਦੋਂ ਦੋਹਾਂ ਮੁਲਕਾਂ ਦੇ ਵਿੱਚ ਇੰਨੇ ਤਣਾਅਪੂਰਨ ਹਾਲਾਤ ਬਣੇ ਹੋਏ ਸੀ, ਉਸ ਉਸ ਦੇ ਦੌਰਾਨ ਇਹ ਕਿਹਾ ਗਿਆ ਕਿ ਸ਼ਾਇਦ ਬੀਐਸਐਫ ਜਵਾਨ ਨੂੰ ਨਹੀਂ ਛੱਡਿਆ ਜਾਏਗਾ, ਜੇਕਰ ਛੱਡਿਆ ਵੀ ਜਾਂਦਾ ਹੈ ਤਾਂ ਕਿੰਨੇ ਸਾਲ ਲੱਗਣਗੇ, ਕਿੰਨੇ ਮਹੀਨੇ ਲੱਗਣਗੇ, ਇਹ ਬੇਹੱਦ ਚਿੰਤਾ ਵਾਲੀ ਗੱਲ ਸੀ, ਖਾਸ ਕਰਕੇ ਬੀਐਸਐਫ ਜਵਾਨ ਦੇ ਪਰਿਵਾਰ ਦੇ ਲਈ। ਪਰ ਭਾਰਤ ਸਰਕਾਰ ਦੀਆਂ ਕੋਸ਼ਿਸ਼ਾਂ ਨੇ, ਬੀਐਸਐਫ ਦੇ ਜੋ ਅਫਸਰ ਨੇ ਉਹਨਾਂ ਦੀਆਂ ਕੋਸ਼ਿਸ਼ਾਂ ਤੋਂ ਬਾਅਦ ਪਾਕਿਸਤਾਨੀ ਰੇਂਜਰਾਂ ਨੂੰ ਛੱਡਣਾ ਪਿਆ ਪੂਰਮ ਕੁਮਾਰ ਸ਼ਾਹ ਨੂੰ ਤੇ ਅੱਜ ਸਾਡਾ ਬੀਐਸਐਫ ਜਵਾਨ ਭਾਰਤ ਦੇ ਵਿੱਚ ਦਾਖਲ ਹੋ ਚੁੱਕਿਆ ਹੈ ਤੇ ਆਪਣੇ ਜੋ ਜੋ ਬੀਐਸਐਫ ਦੇ ਜੋ ਅਧਿਕਾਰੀ ਨੇ ਉਹਨਾਂ ਦੇ ਨਾਲ ਹੈ। ਪਰ ਉਹ ਕਦੋਂ ਘਰ ਪਹੁੰਚੇਗਾ, ਕੀ ਉਸ ਦੇ ਨਾਲ ਕੋਈ ਪੁੱਛਗਿੱਛ ਹੋਏਗੀ ਜਾਂ ਉਸ ਨੂੰ ਕੁਝ ਸਮੇਂ ਦੇ ਲਈ ਇੱਕ ਅਜਿਹੀ ਥਾਂ ਤੇ ਰੱਖਿਆ ਜਾਏਗਾ ਜਿੱਥੇ ਕੋਈ ਕਮਿਊਨੀਕੇਸ਼ਨ ਨਾ ਹੋ ਸਕੇ। ਇਹ ਸਭ ਕੁਝ ਪ੍ਰੋਟੋਕਾਲ ਨੇ, ਉਹ ਬੀਐਸਐਫ ਤੈਅ ਕਰੇਗੀ। ਪਰ ਇਸ ਸਮੇਂ ਬੀਐਸਐਫ ਜਵਾਨ ਦੇ ਘਰ ਖੁਸ਼ੀ ਦਾ ਮਾਹੌਲ ਹੈ। ਕੈਮਰੇ ਸਾਹਮਣੇ ਬੀਐਸਐਫ ਜਵਾਨ ਦੀ ਪਤਨੀ ਵੀ ਆਈ ਤੇ ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਧੰਨਵਾਦ ਕੀਤਾ ਹੈ।
बीस दिन वो हमारे देश में नहीं थे, पाकिस्तान के तरफ से अरेस्ट हो गए थे। तो आज तो बहुत ही खुशी हुई। सुबह में ही फोन आया था सी ओ साहब का वहां से हेड कि देखिए वो पीके साहब आ गए हैं, इंडिया आ चुके हैं, टेंशन मत लीजिए, वो एकदम सही सलामत है, आप टेंशन मत लीजिए, बिल्कुल ठीक है। और मेरे हस्बैंड ने भी मुझे वीडियो कॉल किया था, एकदम टोटली वो फिट है, फिजिकली फिट है और बोल रहे थे कि टेंशन मत लो, मैं ठीक हूँ, मैं फ्रेश होके मैं तुमको तीन बजे फोन करता हूँ। देखिए मैडम, उनसे तो मेरी तीन दिन पहले कांटेक्ट हुई थी, चार दिन पहले, तो उन्होंने मुझे कहा था कि टेंशन मत लीजिए, इसी हफ्ते आपके हस्बैंड आ जाएंगे। मैंने उन्होंने भी बहुत योगदान दिया, बहुत जोर शोर से वो भी बात कर रही थी। बीएसएफ के डिपार्टमेंट में जितने भी सीनियर है, हमारे यहाँ के जो चेयरमैन है वो तो शुरू दिन से ही लगे हुए हैं, और कल्याण सर भी आए थे फोन पे, वो भी बात करते थे कैसे है नहीं है, टेंशन मत लीजिए, आपके हस्बैंड बहुत जल्दी। देखिए सभी का सपोर्ट है, पूरी देश मेरे लिए खड़ी थी, तो सबको हाथ जोड़ के thank you कि आप लोगों की वजह से ही मेरे हस्बैंड इंडिया आ पाए हैं। देखिए हमारे सरकार मोदी जी है तो सब चीज पॉसिबल है, क्योंकि देखिए जो बाईस तारीख को जो पहलगाम अटैक हुआ था, उन्होंने पंद्रह से बीस दिन में जो ऑपरेशन सिंदूर करके सबके सुहाग का बदला लिया, जिसका नाम रखा गया था ऑपरेशन सिंदूर, उसके तीन से चार दिन बाद मेरे सुहाग को उन्होंने रिटर्न लाया है।